ਖਬਰ ਲੈਣੇ ਕਪੂਰਥਲਾ ਤੋਂ, ਜਿੱਥੇ ਮੁੱਢਲੀਆਂ ਸਹੂਲਤਾਂ ਨਾ ਦੇਣ ਲਈ ਡਿਪਟੀ ਕਮਿਸ਼ਨਰ ਨੂੰ ਭੇਜਿਆ ਮੰਗ ਪੱਤਰ। ਤੁਸੀਂ ਸਾਰਿਆਂ ਨੇ ਆਪਣੇ ਟੀਵੀ ਚੈਨਲਾਂ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਆਮ ਲੋਕਾਂ ਨੂੰ ਬੁਨਿਆਦੀ ਸਹੂਲਤਾਂ ਦੇਣ ਦਾ ਦਾਅਵਾ ਕਰਦੇ ਹੋਏ ਇਸ਼ਤਿਹਾਰ ਸੁਣਿਆ ਹੋਵੇਗਾ। ਆਪ ਪੰਜਾਬ ਸਰਕਾਰ ਤੁਹਾਡੇ ਦਰਵਾਜ਼ੇ ਤੇ ਹੈ। ਦੂਜਾ, ਕਪੂਰਥਲਾ ਜ਼ਿਲ੍ਹੇ ਨਾਲ ਸੰਬੰਧਿਤ ਕਈ ਪਿੰਡ ਅਜਿਹੇ ਹਨ ਜਿੱਥੇ ਗਰੀਬ ਵਰਗ ਨਾਲ ਸੰਬੰਧਿਤ ਪਰਿਵਾਰ ਮੁੱਢਲੀ ਜ਼ਮੀਨ ਨੂੰ ਤਰਸ ਰਹੇ ਨੇ। ਪਿੰਡ ਕਪੂਰਥਲਾ ਨੂੰ ਮੁੱਢਲੀਆਂ ਸਹੂਲਤਾਂ ਨਾ ਦੇਣ ਸੰਬੰਧੀ ਪਿੰਡ ਨਾਲ ਸੰਬੰਧਿਤ ਪੰਚਾਇਤੀ ਵਿਭਾਗ ਦੇ ਅਧਿਕਾਰੀਆਂ, ਇਲਾਕਾ ਵਿਧਾਇਕ, ਏਡੀਸੀ ਦਿਹਾਤੀ ਅਤੇ ਹੁਣ ਡਿਪਟੀ ਕਮਿਸ਼ਨਰ ਕਪੂਰਥਲਾ ਨੂੰ ਆਪਣੀਆਂ ਮੰਗਾਂ ਸੰਬੰਧੀ ਮੰਗ ਪੱਤਰ ਸੌਂਪ ਚੁੱਕੇ ਨੇ, ਪਰ ਫਿਰ ਵੀ ਪਿੰਡ ਦੇ ਇਲਾਕੇ ਦੇ ਲੋਕ ਨਹੀਂ ਮੁੱਢਲੀਆਂ ਸਹੂਲਤਾਂ ਲੈਣ ਲਈ ਤਰਸ ਰਹੀ ਹੈ ਤੇ ਸਰਕਾਰੀ ਦਫ਼ਤਰਾਂ ਦੇ ਗੇੜੇ ਮਾਰ ਰਹੀ ਹੈ। ਕਪੂਰਥਲਾ ਦੇ ਵੱਖ-ਵੱਖ ਪਿੰਡਾਂ ਨਾਲ ਸੰਬੰਧਿਤ ਗਰੀਬ ਵਰਗ ਦੇ ਲੋਕਾਂ ਨੇ ਸਮਾਜ ਸੇਵੀ ਤੇ ਸ਼ਹੀਦ ਊਧਮ ਸਿੰਘ ਸੁਸਾਇਟੀ ਦੇ ਮੁਖੀ ਅਵੀ ਰਾਜਪੂਤ ਨੂੰ ਮੁੜ ਦੁਹਰਾਇਆ ਕਿ ਸਰਕਾਰ ਵੱਲੋਂ ਮੁੱਢਲੀਆਂ ਸਹੂਲਤਾਂ ਨਹੀਂ ਦਿੱਤੀਆਂ ਜਾ ਰਹੀਆਂ, ਜਿਸ ਤੋਂ ਬਾਅਦ ਵੱਖ-ਵੱਖ ਪਿੰਡਾਂ ਨਾਲ ਸੰਬੰਧਿਤ ਗਰੀਬ ਵਰਗ ਦੇ ਸੈਂਕੜੇ ਲੋਕਾਂ ਨੇ ਮੰਗ ਕੀਤੀ ਹੈ। ਸਮਾਜ ਸੇਵੀ ਅਵੀ ਰਾਜਪੂਤ ਨਾਲ ਲਿਖਿਆ ਹੈ ਕਿ ਮੰਗ ਪੱਤਰ ਜ਼ਿਲ੍ਹਾ ਡਿਪਟੀ ਕਮਿਸ਼ਨਰ ਕਪੂਰਥਲਾ ਦੇ ਨਾਂ ਏਡੀਸੀ ਜਨਰਲ ਮੈਡਮ ਨੂੰ ਸੌਂਪਿਆ ਗਿਆ। ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ, ਆਓ ਸੁਣਾਉਂਦੇ ਹਾਂ ਪੂਰੀ ਖਬਰ।
ਸਰ, ਕੀ ਸਮੱਸਿਆ ਸੀ ਪਿੰਡਾਂ ਦੀ ਜਿਹਨੂੰ ਲੈ ਕੇ ਤੁਸੀਂ ਅੱਜ ਏਡੀਸੀ ਜਿਹੜੇ ਕਿ ਸਾਹਿਬ ਨੂੰ ਮਿਲੇ ਆ ਤੇ ਉਹਦੇ ਧਿਆਨ 'ਚ ਵੀ ਲਿਆਂਦੀ ਹੈ? ਸਰ, ਇਹ ਕੀ ਮੰਗਾਂ ਕੀ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਮਾਨਯੋਗ ਡੀ ਸਾਹਿਬ ਨੂੰ ਅੱਜ ਕਪੂਰਥਲੇ ਹਲਕੇ ਦੇ ਪਿੰਡਾਂ ਨਾਲ ਸੰਬੰਧਿਤ ਜੋ ਮਸਲੇ ਸੀ, ਉਹਦੇ ਬਾਬਤ ਮਿਲਣਾ ਸੀਗਾ। ਕੁਝ ਕਾਰਨਾਂ ਕਰਕੇ ਜੋ ਸਾਡੀ ਟੀਮ ਆ ਲੇਟ ਹੋ ਗਏ ਸੀਗੇ। ਸੋ ਅਸੀਂ ਮਾਨਯੋਗ ਏਡੀਸੀ ਸਾਹਿਬ ਨੂੰ ਆਪਣਾ ਮੰਗ ਪੱਤਰ ਦਿੱਤਾ ਵਾ, ਪਰ ਨਾਲ ਦੀ ਨਾਲ ਇਹ ਵੀ ਦੱਸਿਆ ਵਾ ਕਿ ਜਿਹੜਾ ਇਹ ਮੰਗ ਪੱਤਰ ਦਿੱਤਾ, ਇਹ ਸਿਰਫ ਮੰਗ ਪੱਤਰ ਤੱਕ ਸੀਮਿਤ ਨਾ ਰੱਖਿਓ। ਜੇ ਅਗਲੇ ਸਮੇਂ ਦੇ ਵਿੱਚ, ਆਉਣ ਵਾਲੇ ਸਮੇਂ ਦੇ ਸਾਡੀਆਂ ਮਾਤਾਵਾਂ ਇਹ ਬੜੀ ਵੱਡੀ ਗਿਣਤੀ 'ਤੇ ਪਹੁੰਚੀਆਂ ਵਾ, ਜੇ ਇਹਨਾਂ ਦੀਆਂ ਸਹੂਲਤਾਂ ਜਿਹੜੀਆਂ ਪਿੰਡਾਂ ਦੇ ਵਿੱਚ ਮਿਲਣੀਆਂ ਚਾਹੀਦੀਆਂ, ਜੇ ਪਹਿਲ ਦੇ ਆਧਾਰ 'ਤੇ ਹੱਲ ਨਾ ਹੋਈਆਂ ਤੇ ਆਉਣ ਵਾਲੇ ਦਿਨਾਂ 'ਚ ਜਿੰਨੀਆਂ ਬੀਬੀਆਂ, ਮੇਰੇ ਵੀਰ ਬਜ਼ੁਰਗ ਪਹੁੰਚੇ ਆ, ਸੋ ਸੰਘਰਸ਼ ਤੇਜ਼ ਹੋਊਗਾ। ਫਿਰ ਇਹ ਜਿਹੜੀ ਜਗ੍ਹਾ ਵਾ, ਇੱਥੇ ਅਸੀਂ ਅਗਲੀ ਟੀਮ ਜਿਹੜੀ ਆ, ਅਗਲੀ ਤਰੀਕ ਉਲੀਕ ਕੇ ਸ਼ਾਂਤਮਈ ਤਰੀਕੇ ਨਾਲ ਰੋਸ ਪ੍ਰਗਟ ਕਰਾਂਗੇ ਕਿ ਇਕੱਲਾ ਸਿਰਫ ਇਹੀ ਕੰਮ ਨਾ ਰੱਖੋ ਕਿ ਤੁਹਾਨੂੰ ਅਸੀਂ ਮੰਗ ਪੱਤਰ ਦੇ ਤਾ ਤੇ ਮੰਗ ਪੱਤਰ ਰੱਖਤਾ ਤੇ ਉਸ ਤੋਂ ਬਾਅਦ ਪੁੱਛੋ ਹੀ ਕੁਛ ਨਾ। ਅੱਜ ਲੋਕ ਮਾਤਾਵਾਂ ਆਪਣੇ ਘਰਾਂ 'ਚ ਸਮਾਂ ਕੱਢ ਕੇ ਆਈਆਂ, ਕੋਈ ਕਿਸੇ ਲਈ ਵਿਹਲਾ ਨਹੀਂ ਹੁੰਦਾ, ਪਰ ਜੇ ਦਫ਼ਤਰਾਂ ਦੇ ਵਿੱਚ ਇਹ ਬੀਬੀਆਂ ਦਾ, ਮਾਤਾਵਾਂ ਦਾ ਮਸਲਾ ਹੱਲ ਨਹੀਂ ਹੋਊਗਾ ਤੇ ਆਉਣ ਵਾਲੇ ਦਿਨਾਂ ਵਿੱਚ ਰੋਸ ਪ੍ਰਦਰਸ਼ਨ ਕਰਾਂਗੇ ਤੇ ਉਦੋਂ ਤੱਕ ਧਰਨਾ ਨਹੀਂ ਚੱਕਿਆ ਜਾਊਗਾ ਜਦੋਂ ਤੱਕ ਸਾਡੀਆਂ ਮਾਤਾਵਾਂ ਨੂੰ, ਬੀਬੀਆਂ ਨੂੰ ਲਿਖਤ ਦੇ ਵਿੱਚ ਸੈਟਿਸਫੈਕਸ਼ਨ ਦੇ ਤੌਰ ਦੇ ਉੱਤੇ ਨਹੀਂ ਸਾਨੂੰ ਦੱਸਿਆ ਜਾਂਦਾ।
ਕਿਹੜੀ ਸਮੱਸਿਆ ਕਿਹੜੀ ਸੀ ਪਿੰਡਾਂ 'ਚ ਜਿਹਨੂੰ ਲੈ ਕੇ ਤੁਸੀਂ ਮੰਗ ਪੱਤਰ ਦਿੱਤਾ?
ਦੇਖੋ ਜੀ, ਇੱਕ ਪਾਸੇ ਕਹਿੰਦੀ ਹੈ ਸਰਕਾਰ ਆਪ ਜੀ ਦਾ ਦੁਆਰ, ਮੈਨੂੰ ਲੱਗਦਾ ਸਰਕਾਰ ਇਹ 'ਚ ਵੀ ਸਿਰਫ ਆਪ ਦਾ ਪ੍ਰਮੋਸ਼ਨ ਕਰ ਰਹੀ ਆ, ਆਪ ਜੀ ਦੇ ਦਵਾਰ ਤੇ ਕੀ ਹੋਣਾ ਵਾ? ਆ ਪਿੰਡਾਂ ਦੀਆਂ ਬੀਬੀਆਂ ਮਾਤਾਵਾਂ ਇੰਨੀਆਂ ਦੁਖੀ ਆ। ਸਭ ਤੋਂ ਪਹਿਲੇ ਤਾਂ ਮੈਂ ਸ਼ੁਰੂ ਕਰਨ ਲੱਗਾ ਬਰੀਫ ਕਰਨਾ, ਕਿਉਂਕਿ ਪੁਆਇੰਟ ਦੋ ਚਾਰ ਜ਼ਰੂਰ ਆ। ਨੰਬਰ 1 ਤੇ ਕਿਉਂਕਿ ਸਾਰੇ ਗਰੀਬ ਪਰਿਵਾਰ ਦੇ ਸੰਬੰਧਿਤ ਪਰਿਵਾਰ ਨੇ ਪਿੰਡਾਂ ਦੇ, ਜਿਨ੍ਹਾਂ ਦੇ ਨੀਲੇ ਕਾਰਡ ਕਈਆਂ ਦੇ ਕੱਟ ਦਿੱਤੇ ਗਏ ਆ। ਉਹ ਕਿਉਂ ਕੱਟੇ? ਪਿੰਡਾਂ ਦੇ ਵਿੱਚ ਲਾਗਤ ਬਾਈ ਦੇ ਨਾਲ, ਤੇ ਜਿਨ੍ਹਾਂ ਨੇ ਬਣਾਉਣੇ ਸੀ ਉਹ ਬਣਾਏ ਨਹੀਂ ਆ, ਤੇ ਜਿਹੜੇ ਕੱਟਣ ਵਾਲੇ ਆ ਉਹ ਕੱਟੇ ਨਹੀਂ ਆ, ਤੇ ਜਿਹੜੇ ਨਹੀਂ ਕੱਟਣ ਵਾਲੇ ਸੀ ਉਹ ਕੱਟ ਦਿੱਤੇ ਆ। ਦੂਜੇ ਨੰਬਰ ਤੇ ਇਹ ਜਿੰਨੀਆਂ ਮਾਤਾਵਾਂ ਸਾਡੀਆਂ ਵਾ, ਇਹਨਾਂ ਵਿੱਚ ਕਈ ਇੱਦਾਂ ਦੇ ਪਰਿਵਾਰ ਆ ਜਿਨ੍ਹਾਂ ਨੂੰ ਬਾਲਿਆਂ ਦੀ ਛੱਤਾਂ ਦੇ ਉੱਤੇ ਜੋ ਸਰਕਾਰ ਵੱਲੋਂ, ਸੈਂਟਰ ਸਰਕਾਰ ਵੱਲੋਂ ਜੋ ਸਕੀਮ ਮਿਲਦੀ ਆ ਮਾਲੀ ਸਹਾਇਤਾ, ਉਹ ਨਹੀਂ ਮਿਲਦੀ ਵੀ। ਪਿੰਡਾਂ ਦੇ ਵਿੱਚ ਇੰਨੇ ਹਾਲਾਤ ਮਾੜੇ ਆ, ਲੋਕਾਂ ਦੀਆਂ ਬਾਲਿਆਂ ਦੀਆਂ ਛੱਤਾਂ ਚੋ ਰਹੀਆਂ ਵਾ, ਮੀਂਹ ਆਉਂਦੇ ਆ, ਬੁਰੇ ਹਾਲ ਹੋ ਜਾਂਦੇ। ਫਿਰ ਪਿੰਡਾਂ ਦੇ ਵਿੱਚ ਇੱਕ ਪਾਸੇ ਮੌਜੂਦਾ ਸਰਕਾਰ ਆਈ ਸੀ ਬਦਲਾਅ ਦੀ ਕਿ ਸ਼ਹਿਰਾਂ ਵਾਂਗੂ ਪਿੰਡਾਂ 'ਚ ਸਹੂਲਤਾਂ ਦਿੱਤੀਆਂ ਜਾਣਗੀਆਂ, ਪਰ ਸਹੂਲਤਾਂ ਤੇ ਕੀ ਮਿਲਣੀਆਂ? ਅੱਜ ਵੀ ਪਿੰਡਾਂ ਦੇ ਵਿੱਚ ਲੋਕ ਮਿੱਟੀ ਦੀਆਂ ਸੜਕਾਂ 'ਤੇ ਰਹਿ ਰਹੇ ਆ। ਆਲੇ ਦੁਆਲੇ ਜਿਹੜੀ ਸੜਕਾਂ ਦੇ ਉੱਤੇ ਵੱਡੇ ਵੱਡੇ ਨਾਲੇ ਖੁੱਲ੍ਹੇ ਪਏ ਆ। ਆਹ ਮਾਤਾਵਾਂ ਨੇ ਵਿਚਾਰਿਆਂ ਦੱਸਿਆ ਕਿ ਇਹਨਾਂ ਦੇ ਬੱਚੇ ਜੋ ਸ਼ਾਮ ਨੂੰ ਸੜਕਾਂ 'ਤੇ ਨਿਕਲਦੇ ਆ, ਕਈ ਵਾਰੀ ਡਿੱਗ ਜਾਂਦੇ ਆ, ਸੱਟਾਂ ਬਹੁਤ ਲੱਗਦੀਆਂ, ਪਰ ਪਿੰਡਾਂ ਵੱਲ ਧਿਆਨ ਨਹੀਂ। ਇਹ ਵਿਚਾਰੇ ਵੋਟਾਂ ਪਾ ਕੇ ਆਪਣਾ ਸਰਪੰਚ ਮੈਂਬਰ ਬਣਾ ਲੈਂਦੇ ਆ, ਪਰ ਬਾਅਦ 'ਚ ਸੁੱਧ ਬੁੱਧ ਨਹੀਂ ਲੈਂਦੇ। ਮੈਂ ਇਹਨਾਂ ਨੂੰ ਵੀ ਅਪੀਲ ਕੀਤੀ ਆ ਕਿ ਆਪਣੀ ਵੋਟ ਦੀ ਤਾਕਤ ਨੂੰ ਸਮਝੋ। ਇਹ ਜਿਹੜੇ ਲੀਡਰ ਵਾ, ਭਾਵੇਂ ਸਰਪੰਚ ਹੋਵੇ, MLA ਹੋਵੇ, MP ਹੋਵੇ, ਤੁਹਾਡੀ ਵੋਟਾਂ ਦਾ ਇਸਤੇਮਾਲ ਕਰਦੇ ਆ, ਬਰਸਾਤੀ ਡੱਡੂ ਬਣ ਕੇ ਆਉਂਦੇ ਆ। ਤੁਹਾਡੀ ਵੋਟ 'ਚ ਬਹੁਤ ਤਾਕਤ ਆ। ਮੈਂ ਲੋਕਾਂ ਨੂੰ ਜਾਗਰੂਕ ਕਰਨ 'ਚ ਆਪਣਾ ਪੂਰਾ ਜ਼ਿੰਮੇਵਾਰੀ ਨਿਭਾ ਰਿਹਾ, ਫਰਜ਼ ਨਿਭਾ ਰਿਹਾ, ਪਰ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ। ਸਰਕਾਰ ਤੁਹਾਡੇ ਦੁਆਰ ਜੇ ਤੁਸੀਂ ਕਹਿੰਦੇ ਹੋ ਤਾਂ ਸਰਕਾਰ ਪਿੰਡਾਂ ਵੱਲ ਵੀ ਜਾਵੇ। ਪਿੰਡਾਂ 'ਚ ਇੰਨੇ ਤਰਸਯੋਗ ਹਾਲਾਤ ਆ, ਛੱਪੜਾਂ ਦੀ ਸਫਾਈ ਨਹੀਂ ਹੋ ਰਹੀ। ਛੱਪੜਾਂ ਦੇ ਵਿੱਚ ਸਕੂਲਾਂ ਦੇ ਕੋਲ ਛੱਪੜ ਆ, ਭਾਵੇਂ ਉਹ ਖੁਕਰੈਨ ਦਾ ਮਸਲਾ ਹੋਵੇ, ਖੁਕਰੈਨ ਸਰਕਾਰੀ ਸਕੂਲ ਆ ਜਿਹੜਾ, ਉਹਦੇ ਕੋਲ ਛੱਪੜ ਪਿਆ ਵਾ, ਐਡਾ ਐਡਾ ਡੂੰਘਾ ਵਾ, ਉੱਥੇ ਸਰਪੰਚ ਨੇ ਮਿੱਟੀਆਂ ਭਰਾ ਭਰਾ, ਟਰਾਲੀਆਂ ਕਢਾ ਕਢਾ ਰੱਖ ਲਈਆਂ। ਖਾਨਗਾਹ ਦੇ ਵਿੱਚ ਛੱਪੜਾਂ ਦੀ ਸਮੱਸਿਆ, ਖਾਨਗਾਹ ਦੇ ਵਿੱਚ, ਖੁਕਰੈਨ ਦੇ ਵਿੱਚ ਪਾਣੀ ਦੀ ਜਿਹੜੀਆਂ ਮੰਨ ਲਓ ਸਰਕਾਰੀ ਜਿਹੜੀਆਂ ਟਿਊਬਵੈੱਲਾਂ ਵਾ, ਉਹਨਾਂ ਦੇ ਜਿਹੜੇ ਆ ਪਾਣੀ ਦੇ ਲਈ ਅੱਜ ਲੋਕ ਤਰਸ ਰਹੇ ਆ। ਲੋਕ ਆਪਣੇ ਘਰਾਂ ਦੇ ਵਿੱਚ ਮੋਟਰਾਂ ਲਵਾ ਕੇ ਪਿੰਡਾਂ ਦੇ ਵਿੱਚ ਪਾਣੀ ਲੈਣ ਲਈ ਮਜਬੂਰ ਹੋਏ ਆ। ਉਹਦੇ ਨਾਲ ਲੋਕਾਂ ਦੇ ਬਿਜਲੀ ਦੇ ਬਿੱਲ ਦੇਖੋ, ਕਿਸੇ ਦਾ 18,000, 25,000, 20,000, 14,000। ਲੋਕ ਜਾਣ ਤੇ ਜਾਣ ਕਿੱਥੇ? ਉਲਟਾ ਇਹਨਾਂ ਦੇ ਮੀਟਰ ਕੱਟੇ ਜਾਂਦੇ ਆ ਤੇ ਕਿਹਨੂੰ ਜਾ ਕੇ ਦੱਸਣ? ਪਰ ਜਿਹੜੀ ਸਰਕਾਰ ਆ, ਪ੍ਰਸ਼ਾਸਨ ਆ, ਇਹਨਾਂ ਪਿੰਡਾਂ 'ਤੇ ਧਿਆਨ ਨਹੀਂ ਦੇ ਰਿਹਾ। ਕਪੂਰਥਲੇ ਹਲਕੇ ਦਾ ਸੇਵਾਦਾਰ ਹੋਣ ਦੇ ਨਾਤੇ ਮੈਂ ਤੇ ਇਹਨਾਂ ਦੀਆਂ ਹੱਕਾਂ ਨੂੰ ਪੂਰਾ ਕਰਵਾਉਣ ਲਈ ਸੰਘਰਸ਼ ਕਰੂੰਗਾ, ਭਾਵੇਂ ਮੈਨੂੰ 2 ਮਹੀਨੇ ਲੱਗਣ, 4 ਮਹੀਨੇ ਲੱਗਣ, ਜਿੰਨੀ ਦੇਰ ਮੈਂ ਸੰਘਰਸ਼ ਕਰ ਸਕਦਾ ਵਾਂ ਆਪਣੇ ਕਪੂਰਥਲੇ ਲੋਕਾਂ ਲਈ ਇੱਕ ਇੱਕ ਦਿਨ ਸੰਘਰਸ਼ ਕਰੂੰਗਾ। ਉਹਦੇ ਲਈ ਮੈਨੂੰ ਕੋਈ ਵੀ ਜਿਹੜਾ ਵਾ ਸੈਕਰੀਫਾਈਸ ਕਰਨਾ ਪਿਆ, ਮੈਂ ਕਰੂੰਗਾ।
ਜੇ ਆਪਾਂ ਗੱਲ ਕਰੀਏ ਬੀਡੀਓ ਦੀ ਜ਼ਿੰਮੇਵਾਰੀ ਨੂੰ ਤੁਸੀਂ ਕਿੱਦਾਂ ਸਮਝਦੇ?
ਬੀਡੀਓ ਦੀ ਜ਼ਿੰਮੇਵਾਰੀ ਮੈਂ ਤੁਹਾਨੂੰ ਦੱਸ ਦਿੰਦਾ ਜੀ। ਬੀਡੀਓ ਨਾਲ ਮੇਰੀ ਪਿਛਲੇ ਦਿਨ ਵੀ ਤੁਹਾਡੀ ਸੋਸ਼ਲ ਮੀਡੀਆ ਰਾਹੀਂ ਤੁਸੀਂ ਜਾਣਦੇ ਹੋ ਗੱਲ ਕੀਤੀ ਕਿ ਬੀਡੀਓ ਸਾਹਿਬ ਨੇ ਸ਼ੁੱਕਰਵਾਰ ਦਾ ਟਾਈਮ ਦਿੱਤਾ ਮਲਕੀਤ ਜੀ ਨੂੰ। ਸ਼ੁੱਕਰਵਾਰ ਟਾਈਮ ਤਾਂ ਸਾਰੇ ਆ ਪਿੰਡ ਦੇ ਮਸਲੇ ਆ, ਲਖਬੀਰ ਨੇ, ਮਲਕੀਤ ਨੇ, ਤੇ ਸੁਨੀਲ ਨੇ, ਨਿਰਮਲ ਜੀ ਨੇ, ਵਰਿੰਦਰ ਜੀ ਨੇ, ਜਿੰਨੇ ਦਰਜਾ ਦਰਜਾ ਲੋਕ ਨੇ ਪਿੰਡਾਂ ਦੇ, ਇਹਨਾਂ ਨੇ ਵੀਡੀਓ ਮਿਲ ਜਾਣਾ। ਜੇ ਵੀਡੀਓ ਸਾਹਿਬ ਆਪਣੀ ਜਿਹੜੀ ਡਿਊਟੀ ਆ ਉਹਦੇ ਉੱਤੇ ਪਿੰਡਾਂ ਦੀਆਂ ਜਿਹੜੀਆਂ ਬਣਦੀਆਂ ਸਹੂਲਤਾਂ ਉੱਤੇ ਨਹੀਂ ਖਰੇ ਉਤਰਦੇ, ਤੇ ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ, ਜਿਹੜਾ ਸੰਘਰਸ਼ ਹੋਊਗਾ, ਮਤ ਸੋਚੋ ਕਿ ਮੰਗ ਪੱਤਰ ਦੇ ਦਿੱਤਾ ਤੇ ਤੁਸੀਂ ਸਾਨੂੰ ਮਿੱਠਾ ਲੱਡੂ ਦੇ ਕੇ, ਮਿੱਠਾ ਮੁੰਡਾ ਦੇ ਕੇ ਚੂਸਣ ਲਈ ਦੇ ਦਿੱਤਾ, ਪਰ ਅਸੀਂ ਅਗਲੀ ਵਾਰੀ ਇਸ ਤੋਂ ਵੀ ਵੱਡੇ ਹਜੂਮ ਦੇ ਨਾਲ ਪਹੁੰਚਾਂਗੇ ਤੇ ਉਦੋਂ ਤੱਕ ਨਹੀਂ ਇੱਥੋਂ ਉੱਠਾਂਗੇ ਜੋ ਸਾਡੀਆਂ ਮਾਤਾਵਾਂ ਨੂੰ, ਸਾਡੀਆਂ ਭੈਣਾਂ ਨੂੰ ਇਹਨਾਂ ਬਣਦੇ ਹੱਕ ਨਹੀਂ ਮਿਲਦੇ। ਇਹ ਬਿਲਕੁਲ ਤੁਸੀਂ ਸੋਚ ਕੇ ਰੱਖੋ ਜੀ।
ਕਪੂਰਥਲਾ ਤੋਂ ਨਰੇਸ਼ ਖੋਸਲਾ ਦੀ ਰਿਪੋਰਟ।